ਸਤਿਕਾਰਯੋਗ ਗੁਰੂ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਰਦਾਰ ਬਲਵਿੰਦਰ ਸਿੰਘ, ਮੀਤ ਪ੍ਰਧਾਨ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ, ਅੱਜ ਤੁਹਾਡੇ ਨਾਲ ਰੂਬਰੂ ਹੋ ਕੇ ਕੁਝ ਗੱਲਾਂ ਸਾਂਝੀਆਂ ਕਰਨ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਾਂ ਕਿ ਦਾਸ ਆਪਣੀ ਡਿਸਟ੍ਰਿਕਟ ਕਮੇਟੀ ਦੇ ਸਾਰੇ ਹੀ ਮੈਂਬਰਾਂ ਦਾ ਸਤਿਕਾਰ ਕਰਦਾ ਹੈ ਔਰ ਅੱਜ ਮੈਂ ਜੋ ਕਹਿਣ ਜਾ ਰਿਹਾ, ਇਹ ਮੇਰੇ ਨਿੱਜੀ ਵਿਚਾਰ ਹਨ। ਸਾਧ ਸੰਗਤ ਜੀ, ਬੜਾ ਮਜਬੂਰ ਹੋ ਕੇ ਅੱਜ ਇਹ ਫੈਸਲਾ ਕਰ ਰਿਹਾ ਹਾਂ ਕਿ ਮੈਂ ਸੰਗਤ ਦੇ ਰੂਬਰੂ ਹੋ ਕੇ ਆਪਣੇ ਜਜ਼ਬਾਤਾਂ ਨੂੰ ਸੰਗਤ ਦੇ ਸਾਹਮਣੇ ਰੱਖਾਂ, ਕਿਉਂਕਿ ਤੁਸੀਂ ਸਾਰਿਆਂ ਨੇ ਸਾਨੂੰ 10 11 ਵੀਰਾਂ ਨੂੰ ਮਾਣ ਬਖਸ਼ਿਆ, ਆਪਣੇ ਆਪਣੇ ਇਲਾਕੇ ਚੋਂ ਜਿਤਾ ਕੇ ਸਾਨੂੰ ਭੇਜਿਆ ਕਿ ਤੁਸੀਂ ਆ ਕੇ ਸਿੱਧਾ ਗੁਰੂ ਘਰਾਂ ਦੇ ਜਿੱਥੇ ਪ੍ਰਬੰਧ ਨੂੰ ਵੇਖੀਏ, ਉੱਥੇ ਆਪਣੇ ਸਿੱਖ ਕੌਮ ਦੇ ਮੁੱਦਿਆਂ ਨੂੰ ਅਲੱਗ-ਅਲੱਗ ਪਲੇਟਫਾਰਮਸ ਦੇ ਰਾਹੀਂ ਹੱਲ ਕਰਾਉਣ ਦੀ ਕੋਸ਼ਿਸ਼ ਕਰੀਏ। ਸਾਧ ਸੰਗਤ ਜੀ, ਦਾਸ ਕੋਈ ਧਾਰਮਿਕ ਨਹੀਂ ਸੀ, ਲੇਕਿਨ ਸਿਰਫ ਹਾਂ, ਪਿਛਲੇ ਕਈ ਸਾਲਾਂ ਤੋਂ ਮੈਂ RTI activist ਰਿਹਾ ਔਰ ਸਿੱਖ ਮੁੱਦਿਆਂ ਤੇ ਵੀ ਬੇਬਾਕੀ ਦੇ ਨਾਲ ਹਰ ਜਗ੍ਹਾ ਤੇ ਗੱਲ ਕਰਦਾ ਰਿਹਾ ਹਾਂ। ਤੁਸਾਂ ਮੇਰੇ ਉਹਨਾਂ ਵਿਚਾਰਾਂ ਨੂੰ ਸੁਣਦਿਆਂ ਹੋਇਆਂ ਤੁਸਾਂ ਮੈਨੂੰ ਵੀ ਮਾਣ ਬਖਸ਼ਿਆ ਤੇ ਅੱਜ ਮੈਂ ਇੱਥੇ ਮੀਤ ਪ੍ਰਧਾਨ ਦਾ ਅਹੁਦੇ ਤੇ ਇੱਥੇ ਬਿਰਾਜਮਾਨ ਹਾਂ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ। ਜੋ ਗੱਲਾਂ ਸਾਂਝੀਆਂ ਕਰਨ ਜਾ ਰਿਹਾ ਹਾਂ, ਬੜੀਆਂ ਦੁਖਦਾਈ ਹਨ, ਨਹੀਂ ਸਨ ਕਰਨੀਆਂ ਚਾਹੀਦੀਆਂ, ਲੇਕਿਨ ਹੁਣ ਮਜਬੂਰ ਹੋ ਗਿਆ ਹਾਂ ਇਹ ਕਰਨ ਦੇ ਲਈ, ਕਿਉਂਕਿ ਬੜਾ ਕੀਮਤੀ ਵਕਤ ਜ਼ਾਇਆ ਹੋ ਰਿਹਾ ਹੈ। ਸਾਧ ਸੰਗਤ ਜੀ, ਡੇਢ ਕੁ ਸਾਲ ਸਾਡੀ ਕਮੇਟੀ ਬਾਖੂਬੀ ਚੱਲੀ। ਹਰ ਮੈਂਬਰ ਨੇ ਆਪਣੀ ਕਾਬਲੀਅਤ ਅਨੁਸਾਰ ਆਪਣੀ ਆਪਣੀ ਕੰਟਰੀਬਿਊਸ਼ਨ ਕੀਤੀ, ਹਰ ਕੰਮ ਦੇ ਵਿੱਚ ਕੋਆਪਰੇਟ ਕੀਤਾ। ਇਵਨ ਕਿ ਪ੍ਰਧਾਨ ਸਾਹਿਬ ਨੇ ਵੀ ਹਰ ਗੱਲ ਦੇ ਵਿੱਚ ਸਹਿਮਤੀ ਜਤਾਈ ਔਰ ਅਸੀਂ ਬੜੇ ਬੇਬਾਕੀ ਦੇ ਨਾਲ ਕੰਮ ਕੀਤਾ ਔਰ ਬੜੇ ਅੱਛੇ ਫੈਸਲੇ ਕੀਤੇ, ਜਿਨ੍ਹਾਂ ਦੇ ਵਿੱਚੋਂ ਸਾਡਾ ਅਸੀਂ ਆਂਦੇ ਹੀ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਧਾਈਆਂ। ਇਹ ਸਾਡਾ ਸਾਰਿਆਂ ਦਾ ਇੱਕ ਕੰਸੈਂਸਸ ਸੀ, ਅਸੀਂ ਇਹ ਗੱਲ ਕੀਤੀ। ਅਸੀਂ IAS KAS ਦੀ ਟ੍ਰੇਨਿੰਗ ਦੇ ਲਈ ਕੰਮ ਸ਼ੁਰੂਆਤ ਕੀਤਾ ਔਰ ਸਾਰਿਆਂ ਨੇ ਮੈਂਬਰਾਂ ਨੇ, ਇਨਕਲੂਡਿੰਗ ਪ੍ਰਧਾਨ ਸਾਹਿਬ ਨੇ ਬੜਾ ਕੋਆਪਰੇਟ ਕੀਤਾ। ਕਈ ਅੜਚਨਾਂ ਵੀ ਆਈਆਂ, ਉਸ ਦੇ ਬਾਵਜੂਦ ਵੀ ਉਹਨਾਂ ਸਾਰਿਆਂ ਕੋਆਪਰੇਟ ਕੀਤਾ, ਅਸੀਂ ਉਹਨੂੰ ਚਲਾਉਣ 'ਚ ਕਾਮਯਾਬ ਹੋਏ। ਪਰ 1.5 ਸਾਲ, ਲਗਭਗ 1.5 ਸਾਲ ਹੋ ਗਿਆ, ਸਭ ਕੁਝ ਬਦਲਣ ਲੱਗ ਪਿਆ। ਸਾਡੀ ਆਪਸ ਦੇ ਵਿੱਚ ਏਕਤਾ ਤੇ ਇਤਫਾਕ ਵਿੱਚ ਕਿਤੇ ਨਾ ਕਿਤੇ ਵਖਰੇਵੇਂ ਲੱਭਣ ਲੱਗ ਪਏ ਔਰ ਇਹ ਗੱਲਾਂ ਸੰਗਤ ਤੋਂ ਛੁਪੀਆਂ ਨਹੀਂ ਰਹੀਆਂ। ਇਸ ਕਰਕੇ ਜੋ ਚੀਜ਼ਾਂ ਸੰਗਤ ਅੱਗੇ ਪਿੱਛੇ ਜਿਹਦੀ ਗੱਲਬਾਤ ਹੁੰਦੀ ਹੈ ਤਾਂ ਉਹ ਮੈਂ ਖੁਦ ਠੀਕ ਸਮਝਿਆ ਕਿ ਸੰਗਤ ਦੇ ਸਾਹਮਣੇ ਸਾਂਝਾ ਕਰਾਂ, ਕਿਉਂਕਿ ਮੈਨੂੰ ਪਰਸਨਲੀ ਇਹ ਫੀਲ ਹੋਇਆ ਕਿ ਸੰਗਤ ਨੇ ਜੋ ਮਾਣ ਸਾਨੂੰ ਬਖਸ਼ਿਆ ਸੀ ਔਰ ਜੋ ਮਾਣ ਦਾਸ ਨੂੰ ਬਖਸ਼ਿਆ ਸੀ, ਬੜੇ ਅੱਛੇ ਮਾਰਜਨ ਦੇ ਨਾਲ ਮੈਨੂੰ ਗਾਂਧੀ ਨਗਰ ਏਰੀਆ ਜਿਤਾ ਕੇ ਭੇਜਿਆ। ਅਸੀਂ ਸੰਗਤਾਂ ਦੇ ਉਸ ਇਤਬਾਰ ਨੂੰ ਕਿਤੇ ਨਾ ਕਿਤੇ ਢਾਹ ਲਾ ਰਹੇ ਹਾਂ। ਅਸੀਂ ਸੰਗਤਾਂ ਦੇ ਭਰੋਸੇ ਤੇ ਖਰੇ ਨਹੀਂ ਉਤਰ ਪਾਏ।
ਅੱਜ ਦਾ ਮੁੱਦਾ ਮੇਰਾ, ਸਾਧ ਸੰਗਤ ਜੀ, ਇਸ ਕਮੇਟੀ ਨੂੰ ਤੋੜਨਾ ਨਹੀਂ, ਕਮੇਟੀ ਨੂੰ ਜੋੜਨ ਦਾ ਮੇਰਾ ਮੁੱਦਾ। ਕਿਉਂਕਿ ਸਾਧ ਸੰਗਤ ਜੀ, ਜਦ ਕੋਈ ਘਰ ਦੇ ਵਿੱਚ ਬਿਮਾਰ ਹੁੰਦਾ ਨਾ, ਤੇ ਹਰ ਸ਼ਖਸ ਕੋਸ਼ਿਸ਼ ਕਰਦਾ, ਘਰ ਦਾ ਉਹਦੇ ਰਿਸ਼ਤੇਦਾਰ ਕੋਸ਼ਿਸ਼ ਕਰਦੇ ਹਨ ਕਿ ਇਹਨੂੰ ਬਚਾਇਆ ਜਾ ਸਕੇ, ਇਹਦਾ ਅੱਛੇ ਤੋਂ ਅੱਛਾ ਇਲਾਜ ਕੀਤਾ ਜਾ ਸਕੇ, ਅੱਛੇ ਤੋਂ ਅੱਛੇ ਸਪੈਸ਼ਲਾਈਜ਼ਡ ਡਾਕਟਰ ਨੂੰ ਦੱਸਿਆ ਜਾ ਸਕੇ। ਹਰ ਚਾਰਾਜੋਈ ਕੀਤੀ ਜਾਂਦੀ ਹੈ, ਕਿਸੇ ਪਾਸਿਓਂ ਕੋਈ ਕਮੀ ਨਹੀਂ ਛੱਡੀ ਜਾਂਦੀ ਕਿ ਇਹਨੂੰ ਬਚਾਇਆ ਜਾ ਸਕੇ। ਸੋ ਇਹ ਉਸੇ ਕੜੀ ਦੇ ਵਿੱਚ ਮੇਰਾ ਵੀ ਇੱਕ ਇਸ ਸੰਘਰਸ਼ ਅੱਜ ਸ਼ੁਰੂ ਕੀਤੀ ਹੈ ਮੈਂ, ਕਿਉਂਕਿ ਸਾਡੇ ਜੰਮੂ ਦੇ ਵੀ ਕਈ ਪੰਥ ਦਰਦੀਆਂ ਨੇ ਜੋ ਪੰਥ ਦਾ ਦਰਦ ਰੱਖਦੇ ਹਨ, ਜੋ ਮਹਿਸੂਸ ਕਰ ਰਹੇ ਸਨ ਭਈ ਸਾਡੇ ਵਿੱਚ ਕਿਧਰੇ ਨਾ ਕਿਧਰੇ ਏਕਤੇ ਦੀ ਕਮੀ ਹੋਈ ਹੈ, ਜਿਹਦੇ ਕਰਕੇ ਕੌਮੀ ਮੁਫਾਦਾਂ ਨੂੰ ਢਾਹ ਲੱਗ ਰਹੀ ਹੈ। ਉਹਨਾਂ ਨੇ ਉਪਰਾਲੇ ਕੀਤੇ, ਸਾਡੇ ਨਾਲ ਇੰਡੀਵਿਜੂਅਲੀ ਆ ਕੇ ਮੁਲਾਕਾਤਾਂ ਕੀਤੀਆਂ, ਤੇ ਸਾਨੂੰ ਆਸ ਬੰਧੀ ਸੀ ਕਿ ਸ਼ਾਇਦ ਜੋ ਸਾਡੇ ਡਿਫਰੈਂਸਿਸ ਹਨ ਉਹ ਦੂਰ ਹੋ ਸਕਣਗੇ, ਲੇਕਿਨ ਉਹ ਗੱਲ ਸਿਰੇ ਨਾ ਚੜ੍ਹੀ। ਸਾਧ ਸੰਗਤ ਜੀ, ਸਰਬਜੀਤ ਸਿੰਘ ਜੀ ਧੁੰਦਾ, ਜੋ ਕੌਮ ਦੇ ਇੱਕ ਨਾਮਵਰ ਸਾਡੇ ਪ੍ਰਚਾਰਕ ਹਨ, ਉਹਨਾਂ ਨੇ ਵੀ ਉੱਥੋਂ ਕੁਝ ਵੀਡੀਓਜ਼ ਦੇਖੀਆਂ, ਉਹਨਾਂ ਨੇ ਵੀ ਮਹਿਸੂਸ ਕੀਤਾ ਕਿ ਜੰਮੂ ਦੀ ਡਿਸਟ੍ਰਿਕਟ ਬੁਲਾਰਾ ਕਮੇਟੀ ਵਿੱਚ ਸਭ ਕੁਝ ਠੀਕ ਨਹੀਂ ਚੱਲ ਰਿਹਾ। ਉਹ ਵੀ ਜੰਮੂ ਆਏ, ਸਾਡੇ ਨਾਲ ਕੋਈ 4 ਘੰਟੇ ਸਾਰੇ ਮੈਂਬਰਾਂ ਨਾਲ ਬੈਠੇ, ਸਾਰਿਆਂ ਨੇ ਗੱਲਬਾਤ ਕੀਤੀ, ਤੇ ਸਾਨੂੰ ਵੀ ਲੱਗਿਆ ਸੀ ਕਿ ਸ਼ਾਇਦ ਹੁਣ ਸਾਡੇ ਵਖਰੇਵੇਂ ਦੂਰ ਹੋਣਗੇ, ਪਰ ਉਹ ਵੀ ਵਖਰੇਵੇਂ ਦੂਰ ਨਾ ਹੋ ਸਕੇ। ਸਾਧ ਸੰਗਤ ਜੀ, ਦਾਸ ਨੇ ਵੀ ਅੱਜ ਤੋਂ ਕੋਈ ਇੱਕ ਮਹੀਨਾ, ਕਰੀਬ ਲਗਭਗ ਇੱਕ ਮਹੀਨੇ ਦੇ ਪਹਿਲੇ ਸਾਡਾ ਇੱਕ ਵੀਰ ਹੈ ਗੁਰਮੀਤ ਸਿੰਘ, ਮੈਂਬਰ DGPC ਜੋ ਖੋੜ ਤੋਂ ਹਨ, ਉਹਨਾਂ ਦੇ ਉੱਪਰ ਕੋਈ ਹਾਦਸਾ ਬੀਤ ਗਿਆ, ਵਾਪਰ ਗਿਆ, ਤਾਂ ਅਸੀਂ ਉਹਨਾਂ ਦਾ ਪਤਾ ਲੈਣ ਉਹਨਾਂ ਦੇ ਘਰ ਗਏ। ਜਦ ਅਸੀਂ ਮੈਂਬਰਾਂ ਬਾਕੀ ਸਾਡੇ ਨਾਲ ਸੀ, ਉੱਥੋਂ ਪਤਾ ਕਰਕੇ ਜਦ ਬਾਹਰ ਨਿਕਲੇ, ਫਿਰ ਮੇਰੇ ਮਾਈਂਡ 'ਚ ਇੱਕ ਗੱਲ ਆਈ। ਮੈਂ ਕਿਹਾ, ਵੀਰ ਇੱਥੇ ਆਏ ਦਾ ਤੇ ਹਾਂ, ਮੈਂ ਇਸ ਵੀਰ ਦੇ ਕੰਨ 'ਚ ਵੀ ਕੋਈ ਗੱਲ ਪਾ ਦਿਆਂ। ਸਾਰੇ ਮੈਂਬਰਾਂ ਬਾਹਰ ਆ ਗਏ, ਮੈਂ ਫਿਰ ਦੁਬਾਰਾ ਅੰਦਰ ਗਿਆ। ਮੈਂ ਉਸ ਵੀਰ ਅੱਗੇ ਵੀ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਕਿਹਾ, ਵੀਰ ਜੀ, ਆਓ ਸਾਰੇ ਮਿਲ ਬੈਠ ਕੇ ਗੱਲ ਕਰੀਏ, ਜੋ ਡਿਫਰੈਂਸਿਸ ਉਸ ਨੂੰ ਦੂਰ ਕਰੀਏ, ਆਪਣੇ ਹਉਮੈ ਨੂੰ ਦੂਰ ਛੱਡੀਏ ਤੇ ਕੌਮ ਦੇ ਲਈ ਕੁਝ ਕਰ ਸਕੀਏ। ਤੇ ਅੱਗੋਂ ਉਹਨਾਂ ਵੀ ਬੜਾ ਪੋਜ਼ਿਟਿਵ ਰਿਸਪਾਂਸ ਦਿੱਤਾ। ਉਹਨਾਂ ਕਿਹਾ, ਬਲਵਿੰਦਰ ਜੀ, ਪ੍ਰਧਾਨ ਸਾਹਿਬ ਵੀ ਪਰੇਸ਼ਾਨ ਹਨ, ਤੁਸੀਂ ਬਿਲਕੁਲ ਠੀਕ ਕਿਹਾ ਹੈ ਕਿ ਏਕਤਾ ਹੋਣੀ ਚਾਹੀਦੀ ਹੈ, ਤਦ ਅਸੀਂ ਕੁਝ ਕਰ ਪਾਵਾਂਗੇ। ਲੇਕਿਨ ਉਸ ਗੱਲ ਨੂੰ ਵੀ ਇੱਕ ਮਹੀਨਾ ਹੋ ਗਿਆ, ਉਸ ਗੱਲ ਦਾ ਵੀ ਕੋਈ ਸਿੱਟਾ ਨਹੀਂ ਨਿਕਲਿਆ। ਸੋ ਅੱਜ ਮੈਂ ਮਜਬੂਰ ਹੋ ਕੇ ਇਹ ਚੀਜ਼ ਮੈਂ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਅੱਜ ਮੈਂ ਆਪਣੇ ਪ੍ਰਧਾਨ ਸਾਹਿਬ ਸਤਿਕਾਰਯੋਗ ਸਰਦਾਰ ਰਣਜੀਤ ਸਿੰਘ ਜੀ ਟੌਹੜਾ, ਜੋ ਸਾਡੇ ਪ੍ਰਧਾਨ ਹਨ, ਔਰ ਇੱਕ ਗੱਲ ਮੈਂ ਇਹ ਵੀ ਕਲੀਅਰ ਕਰ ਦਿਆਂ, ਸੰਗਤ ਨੇ ਸਾਨੂੰ ਸਭ ਨੂੰ ਮੈਂਬਰ ਚੁਣ ਕੇ ਭੇਜਿਆ ਸੀ ਤੇ ਜੋ ਅਹੁਦੇ ਆਪਸ ਵਿੱਚ ਵੰਡੇ ਗਏ, ਉਹ ਸਾਡਾ ਇੰਟਰਨਲ ਅਰੇਂਜਮੈਂਟ ਸੀ। ਅਸਾਂ ਆਪਸ ਵਿੱਚ ਇੱਕ ਦੂਜੇ ਦੇ ਸਤਿਕਾਰ ਵਜੋਂ ਅਹੁਦੇ ਦਿੱਤੇ ਤੇ ਅਸੀਂ ਕੋਈ ਪ੍ਰਧਾਨ ਬਣਿਆ, ਕੋਈ ਮੀਤ ਪ੍ਰਧਾਨ ਬਣਿਆ, ਕੋਈ ਕੈਸ਼ੀਅਰ ਬਣਿਆ ਤੇ ਕੋਈ ਜਨਰਲ ਸਕੱਤਰ ਬਣਿਆ। ਸੋ ਅੱਜ ਮੈਂ ਪ੍ਰਧਾਨ ਸਾਹਿਬ, ਸਤਿਕਾਰਯੋਗ ਪ੍ਰਧਾਨ ਸਾਹਿਬ ਨੂੰ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਔਰ ਬਾਕੀ ਮੈਂਬਰਾਂ ਸਾਹਿਬ ਨੂੰ ਵੀ ਕਿ ਆਓ, ਆਪਣਾ ਹਉਮੈ, ਈਗੋ ਨੂੰ ਛੱਡ ਕੇ, ਆਪਣੇ ਡਿਫਰੈਂਸਿਸ ਨੂੰ ਛੱਡ ਕੇ, ਆਪਣੇ ਕੌਮੀ ਹਿੱਤਾਂ ਦੇ ਲਈ ਜੋ ਸਾਡੀ ਐਨਰਜੀ ਹੈ। ਔਰ ਇੱਕ ਗੱਲ ਇਹ ਵੀ ਵਾਜ਼ਿਹ ਕਰਦੇ ਹਾਂ ਕਿ ਅੱਜ ਵਾਕਈ ਜੋ ਟੀਮ ਸਾਡੀ ਆਈ ਹੈ, ਹਰ ਇੰਡੀਵਿਜੂਅਲ ਸਾਡਾ ਆਪਣੇ ਆਪ ਦੇ ਵਿੱਚ ਇੱਕ ਇੰਸਟੀਟਿਊਸ਼ਨ ਹੈ, ਆਪਣੇ ਆਪ ਵਿੱਚ ਇਤਨੀ ਕਾਬਲੀਅਤ ਰੱਖਦਾ ਹੈ ਕਿ ਅਗਰ ਅਸੀਂ ਇਕੱਠੇ ਹੋ ਕੇ ਉਸ ਕਾਬਲੀਅਤ ਦਾ ਮੁਜ਼ਾਹਰਾ ਸਾਂਝੇ ਤੌਰ ਤੇ ਕਿਧਰੇ ਕਰੀਏ ਤੇ ਕੋਈ ਐਸੀ ਕੌਮ ਦੀ ਗੱਲ ਨਹੀਂ ਕਿ ਜਿਹੜੀ ਪੂਰੀ ਨਾ ਹੋ ਸਕੇ। ਸੋ ਮੈਂ ਸਾਰੇ ਵੀਰਾਂ ਨੂੰ ਜਿੱਥੇ ਅਪੀਲ ਕਰਦਾ ਹਾਂ, ਉੱਥੇ ਪ੍ਰਧਾਨ ਸਾਹਿਬ ਨੂੰ ਖਾਸ ਕਰਕੇ, ਕਿਉਂਕਿ ਘਰ ਦੇ ਮੁਖੀ ਦਾ, ਪ੍ਰਧਾਨ ਦਾ ਇਹ ਫਰਜ਼ ਬਣਦਾ ਹੈ ਕਿ ਅਗਰ ਕੋਈ ਗੱਲ ਮੇਰੇ ਨੋਟਿਸ ਵਿੱਚ ਆਈ ਹੈ, ਉਹਦਾ ਸੰਗਿਆਨ ਲਿਆ ਜਾਏ, ਬੈਠ ਕੇ ਉਸ ਚੀਜ਼ ਨੂੰ ਵਿਚਾਰ ਵਟਾਂਦਰਾ ਕਰਕੇ ਉਹਨਾਂ ਡਿਫਰੈਂਸਿਸ ਨੂੰ ਦੂਰ ਕੀਤਾ ਜਾ ਸਕੇ। ਲੇਕਿਨ ਅਫਸੋਸ ਹੋਇਆ ਕਿ ਅੱਜ ਤੋਂ ਇੱਕ ਮਹੀਨਾ ਪਹਿਲੇ ਵੀ ਅਸਾਂ ਇੱਕ ਲੈਟਰ ਕਿਸੇ ਬੜੇ ਸੀਰੀਅਸ, ਬੜੇ ਗੰਭੀਰ ਮੁੱਦੇ ਤੇ ਪ੍ਰਧਾਨ ਸਾਹਿਬ ਨਾਲ ਸਾਂਝੀ ਕੀਤੀ ਸੀ, ਲੇਕਿਨ ਉਮੀਦ ਸੀ ਕਿ ਪ੍ਰਧਾਨ ਸਾਹਿਬ ਜ਼ਰੂਰ ਬੁਲਾਣਗੇ, ਉਸ ਮੁੱਦੇ ਤੇ ਗੱਲ ਕਰਨਗੇ, ਲੇਕਿਨ ਪ੍ਰਧਾਨ ਸਾਹਿਬ ਨੇ ਨਹੀਂ ਬੁਲਾਇਆ। ਮੈਂ ਫਿਰ ਵੀ ਕਹਿਣਾ ਹਾਂ, ਸਾਡੀ ਮੇਰੀ ਅੱਜ ਦੀ ਇਸ ਪਹਿਲ ਦਾ ਸਦਕਾ ਹੀ ਹੈ ਕਿ ਅਸੀਂ ਇਕੱਠੇ ਹੋ ਸਕੀਏ। ਸੋ ਮੇਰੀ ਪ੍ਰਧਾਨ ਸਾਹਿਬ ਦੇ ਅੱਗੇ ਮੈਂ ਅੱਜ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਸਾਨੂੰ ਆਉਣ ਵਾਲੀ ਨਸਲ ਫਿਰ ਸਾਨੂੰ ਮਾਫ ਨਹੀਂ ਕਰੇਗੀ, ਸੰਗਤ ਸਾਨੂੰ ਮਾਫ ਨਹੀਂ ਕਰੇਗੀ ਜੇ ਅਸੀਂ ਸੰਗਤ ਦੇ ਨਾਲ ਇਨਸਾਫ ਨਹੀਂ ਕਰ ਪਾਏ। ਪ੍ਰਧਾਨ ਸਾਹਿਬ, ਤਾਂ ਮੈਂ ਤੁਹਾਨੂੰ ਇੱਕ ਮਹੀਨੇ ਦਾ ਸਮੇਂ ਸੰਗਤ ਦੀ ਕਚਹਿਰੀ ਦੇ ਰਾਹੀਂ ਤੁਹਾਨੂੰ ਇੱਕ ਮਹੀਨੇ ਦਾ ਸੰਗਤ ਸਮੇਂ ਦੇਣਾ ਹਾਂ ਕਿ ਤੁਸੀਂ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੇ ਰੁਝੇਵੇਂ ਛੱਡ ਕੇ ਜੋ ਸਾਡੇ ਵਖਰੇਵੇਂ ਹਨ ਸਾਡੇ ਆਪਸੀ ਮੈਂਬਰਾਂ ਦੇ, ਇਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ ਔਰ ਸਾਨੂੰ ਇਕੱਠੇ ਲੈ ਕੇ ਚਲੋ, ਤਾਂ ਕਿ ਅਸੀਂ ਕੌਮੀ ਹਿੱਤਾਂ ਨੂੰ ਅੱਗੇ ਰੱਖ ਕੇ ਕੌਮ ਦੇ ਜੋ ਸਾਡੇ ਕੰਮ ਸਨ, ਜੋ ਸਾਡੀਆਂ ਡਿਮਾਂਡਾਂ ਸਨ, ਉਹਨਾਂ ਨੂੰ ਪੂਰੇ ਕਰ ਸਕੀਏ, ਕਿਉਂਕਿ ਅਦਰਵਾਈਜ਼ ਸਾਡੇ ਕੌਮ ਦੇ ਮਸਲੇ ਹੱਲ ਹੋਣ ਵਾਲੇ ਨਹੀਂ। ਤੇ ਇਹ ਨਾ ਹੋਵੇ ਬਾਅਦ ਵਿੱਚੋਂ ਸਾਨੂੰ ਬਹੁਤ ਪਛਤਾਣਾ ਪਵੇ, ਫਿਰ ਬਹੁਤ ਦੇਰ ਹੋ ਜਾਏ, ਫਿਰ ਸੰਗਤਾਂ ਨੂੰ ਜਵਾਬ ਦੇਣ ਦੇ ਲਈ ਸਾਡੇ ਕੋਲ ਕੁਝ ਨਹੀਂ ਹੋਵੇਗਾ। ਔਰ ਇੱਕ ਗੱਲ ਸਾਧ ਸੰਗਤ ਜੀ, ਅੱਜ ਤੁਹਾਨੂੰ ਇਹ ਵੀ ਕਹਿ ਦਿਆਂ, ਅੱਜ ਮੈਂ ਕੋਈ ਐਸੀ ਗੱਲ ਨਹੀਂ ਕਰਾਂਗਾ ਜਿਹਦੇ ਨਾਲ ਮਨ ਮੁਟਾਵ ਅੱਗੇ ਵਧੇ। ਮੇਰਾ ਸਿਰਫ ਔਰ ਸਿਰਫ ਹੱਥ ਜੋੜ ਕੇ ਬੇਨਤੀ ਹੈ, ਝੋਲੀ ਅੱਡ ਕੇ ਵੀ ਆਖੋ ਮੈਂ ਵੀ ਕਰਨ ਨੂੰ ਤਿਆਰ ਹਾਂ ਆਪਣੇ ਵੀਰਾਂ ਅੱਗੇ। ਆਓ ਅਸੀਂ ਇਕੱਠੇ ਮਿਲ ਬੈਠ ਕੇ ਆਪਣੇ ਵਖਰੇਵੇਂ ਛੱਡੀਏ, ਆਪਣੇ ਇੱਕ ਹਉਮੈ ਨੂੰ ਛੱਡ ਕੇ, ਤਿਆਗ ਕੇ, ਮੇਰੇ ਸਮੇਤ ਸਾਰਿਆਂ ਦੀ ਗੱਲ ਕਰ ਰਿਹਾ, ਮੈਂ ਕਿਸੇ ਇੰਡੀਵਿਜੂਅਲ ਨਾਲ ਉਂਗਲ ਨਹੀਂ ਕਰ ਰਿਹਾ, ਮੈਂ ਸਾਰਿਆਂ ਨੂੰ ਆਓ ਇਕੱਠੇ ਹੋ ਕੇ ਬੈਠੀਏ ਤਾਂ ਕਿ ਕੌਮ ਦਾ ਕੁਝ ਸਵਾਰ ਸਕੀਏ। ਪ੍ਰਧਾਨ ਸਾਹਿਬ, ਅਗਰ ਇੱਕ ਮਹੀਨੇ ਦੇ ਅੰਦਰ ਤੁਸੀਂ ਕਾਮਯਾਬ ਨਾ ਹੋਏ, ਕਮੇਟੀ ਨੂੰ ਇਕੱਠਾ ਨਾ ਕਰ ਸਕੇ, ਅਸੀਂ ਇਕੱਠੇ ਮੁੱਦਿਆਂ ਤੇ ਕੋਈ ਗੱਲਬਾਤ ਨਾ ਕਰ ਸਕੇ, ਫਿਰ ਮੈਂ ਸਾਰੀ ਸੰਗਤ ਨੂੰ ਇੱਕ ਆਸ਼ਵਾਸਨ ਦੇਣਾ ਹਾਂ। ਫਿਰ ਮੈਂ ਜਦ ਵੀ ਕੋਈ ਆਪਣੀ RTI ਦੀ ਕੋਈ ਪ੍ਰੈਸ ਕਾਨਫਰੰਸ ਕਰਦਾ ਨਾ ਸਰਕਾਰ ਦੇ ਖਿਲਾਫ, ਤਾਂ ਪੂਰੇ ਡਾਕੂਮੈਂਟਰੀ ਐਵੀਡੈਂਸਿਸ ਲੈ ਕੇ ਬੈਠਦਾ ਹਾਂ। ਇੱਕ ਮਹੀਨੇ ਦੇ ਬਾਅਦ ਫਿਰ ਮੈਂ ਪੂਰੇ ਡਾਕੂਮੈਂਟਰੀ ਐਵੀਡੈਂਸਿਸ ਲੈ ਕੇ, ਹਰ ਉਹ ਲੈਟਰ ਲੈ ਕੇ, ਹਰ ਉਹ ਕੇਸ ਲੈ ਕੇ ਫਿਰ ਸੰਗਤ ਦੀ ਕਚਹਿਰੀ ਚ ਆਵਾਂਗਾ ਭਾਈ ਸਾਧ ਸੰਗਤ ਜੀ, ਕੋਸ਼ਿਸ਼ ਅਸਾਂ ਪੂਰੀ ਕੀਤੀ। ਅਸਾਂ ਪੇਸ਼ੈਂਟ ਨੂੰ ਵੈਂਟੀਲੇਟਰ ਤੇ ਵੀ ਚਾੜ੍ਹ ਕੇ ਦੇਖ ਲਿਆ, ਅਸੀਂ ਹੋਰ ਹਰ ਕੋਸ਼ਿਸ਼ ਕਰ ਲਈ, ਹਰ ਹੀਲਾ ਅਖਤਿਆਰ ਕਰ ਲਿਆ। ਅਗਰ ਜਦ ਕੋਈ ਵੀ ਬਿਲਕੁਲ ਕਿਸੇ ਕਿਸਮ ਦਾ ਲਾਇਲਾਜ ਹੋ ਜਾਏ ਬਿਮਾਰੀ, ਤਾਂ ਫਿਰ ਸੰਗਤ ਦੀ ਕਚਹਿਰੀ ਜ਼ਰੂਰ ਆਉਣਾ ਪਵੇਗਾ। ਇੱਕ ਮਹੀਨਾ ਮੈਂ ਟਾਈਮ ਦਿੰਦਾ ਹਾਂ। ਇੱਕ ਮਹੀਨੇ ਬਾਅਦ ਅਗਰ ਕੋਈ ਸਿਰੇ ਤੇ ਅਸੀਂ ਸਿੱਟੇ ਤੇ ਨਾ ਪੁੱਜ ਸਕੇ, ਕਿਸੇ ਹਾਲਤ ਤੇ ਨਾ ਪੁੱਜ ਸਕੇ, ਫਿਰ ਮੈਂ ਸੰਗਤ ਦੀ ਕਚਹਿਰੀ 'ਚ ਅਲਾਂਗ ਵਿਦ ਡਾਕੂਮੈਂਟਰੀ ਐਵੀਡੈਂਸ ਸਾਰੇ ਲੈ ਕੇ ਫਿਰ ਸੰਗਤ ਦੀ ਕਚਹਿਰੀ ਜਾ ਕੇ ਦੱਸਾਂਗਾ ਵੀ ਕਿੱਥੋਂ ਇਹਨਾਂ ਚੀਜ਼ਾਂ ਦੀ ਸ਼ੁਰੂਆਤ ਹੋਈ, ਕਿੱਥੋਂ ਵਖਰੇਵੇਂ ਵਧਦੇ ਗਏ, ਕਿਹੜੀਆਂ ਕਿਹੜੀਆਂ ਚੀਜ਼ਾਂ ਕਿਸ ਕਿਸ ਮੈਂਬਰ ਨੇ, ਕਿਸ ਕਿਸ ਨੇ, ਮੇਰੇ ਸਮੇਤ ਅਸਾਂ ਕੀ ਕੀ ਕੀਤਾ, ਕਿੰਨਾ ਕਿੰਨਾ ਚਿੱਠੀਆਂ ਦੇ ਉੱਪਰ ਕਿਉਂ ਐਸੇ ਵਿਵਾਦ ਵਧੇ, ਫਿਰ ਸੰਗਤ ਦੀ ਕਚਹਿਰੀ ਜ਼ਰੂਰ ਰੱਖਾਂਗਾ। ਲੇਕਿਨ ਮੈਂ ਉਮੀਦ ਕਰਦਾ ਹਾਂ ਪ੍ਰਧਾਨ ਸਾਹਿਬ ਔਰ ਬਾਕੀ ਮੈਂਬਰ ਸਾਰੇ ਬੜੇ ਸੁਚੱਜੇ ਔਰ ਬੜੇ ਸੂਝਵਾਨ ਹਨ। ਮੇਰੀ ਇਸ ਗੱਲ ਬੇਨਤੀ ਨੂੰ ਇੱਕ ਉਹਦਾ ਸੰਗਿਆਨ ਲੈਂਦੇ ਹੋਏ ਜ਼ਰੂਰ ਮਿਲ ਬਹਿ ਕੇ ਇਸ ਤੇ ਗੱਲ ਕਰੀਏ। ਔਰ ਵੀ ਜੋ ਪੰਥ ਦਰਦੀ ਹਨ, ਆਓ ਤੁਸੀਂ ਵੀ ਕੋਸ਼ਿਸ਼ ਕਰੀਏ ਕਿ ਅਸੀਂ ਸਾਰੇ ਇਕੱਠੇ ਹੋ ਜਾਈਏ, ਕਿਉਂਕਿ ਇੱਕ ਇੱਕ ਮੈਂਬਰ ਆਪਣੇ ਆਪਣੇ ਲੈਵਲ ਤੇ, ਮੈਂ ਫਿਰ ਕਹਿ ਦਿਆਂ, ਬੜਾ ਕਾਬਲ ਹੈ ਔਰ ਕੌਮ ਦੇ ਮੁੱਦਿਆਂ ਨੂੰ ਅੱਗੇ ਰੱਖ ਸਕਦਾ ਹੈ। ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਇੱਕ ਵਾਰ ਫਿਰ ਆਪਣੇ ਮੈਂਬਰਾਂ ਨੂੰ ਔਰ DGPC ਦੇ ਪ੍ਰਧਾਨ ਸਾਹਿਬ ਨੂੰ ਖਾਸ ਕਰਕੇ ਅਪੀਲ ਹੈ ਕਿ ਇੱਕ ਮਹੀਨੇ ਦਾ ਵਕਤ ਦੇਣਾ, ਇੱਕ ਮਹੀਨੇ ਵਕਤ ਦੇ ਅੰਦਰ ਸਾਰੀ ਕਮੇਟੀ ਨੂੰ ਇਕੱਠੇ ਲੈ ਕੇ ਚਲੋ, ਤਾਂ ਕਿ ਕੌਮ ਦੇ ਮੁੱਦਿਆਂ ਨੂੰ ਅਸੀਂ ਕਿਸੇ ਢੰਗ ਤੇ ਪਹੁੰਚਾ ਸਕੀਏ। ਨਹੀਂ ਤੇ ਹਮੇਸ਼ਾ ਇਹ ਗਿਲਾ ਰਹੇਗਾ ਸਾਨੂੰ ਔਰ ਸੰਗਤ ਨੂੰ ਵੀ ਗਿਲਾ ਰਹੇਗਾ। ਦੁਬਾਰਾ ਸੰਗਤ ਵੀ ਸ਼ਸ਼ੋਪੰਜੀ ਚ ਰਹੇਗੀ, ਭਈ ਕਿਸ ਨੂੰ ਚੁਣ ਕੇ ਭੇਜੀਏ, ਕੌਣ ਠੀਕ ਨਿਕਲੇਗਾ, ਕੌਣ ਅੱਗੇ ਜਾ ਕੇ ਉਹ ਵੀ ਹਉਮੈ ਦੀ ਸ਼ਿਕਾਰ ਨਹੀਂ ਹੋ ਜਾਵੇਗਾ। ਸੋ ਇੰਨੀਆਂ ਹੀ ਬੇਨਤੀਆਂ ਅੱਜ ਮੈਂ ਤੁਹਾਡੀ ਕਚਹਿਰੀ 'ਚ ਸਾਰਿਆਂ ਦੇ ਮਾਧਿਅਮ ਰਾਹੀਂ ਰੱਖਣੀਆਂ ਸਨ। ਸੋ ਮੈਂ ਸਮਝਦਾ ਹਾਂ ਇਹ ਮੇਰੀ ਬੇਨਤੀ ਸੰਗਤਾਂ ਵੀ ਸਮਝਣਗੀਆਂ, ਮੇਰੇ ਪ੍ਰਧਾਨ ਸਾਹਿਬ ਸਮਝਣਗੇ, ਸਾਡੇ ਬਾਕੀ ਮੈਂਬਰਾਂ ਸਾਹਿਬ ਸਮਝਣਗੇ। ਔਰ ਫਿਰ ਮੈਂ ਇੱਕ ਗੱਲ ਹੋਰ ਕਹਿ ਦਿਆਂ, ਅਗਰ ਅਸੀਂ ਬਿਲਕੁਲ ਨਾਕਾਮਯਾਬ ਰਹੇ, ਕੋਈ ਵੀ ਹੀਲਾ ਨਾ ਚੱਲਿਆ, ਤਾਂ ਫਿਰ ਮੈਂ ਕੋਸ਼ਿਸ਼ ਕਰਾਂਗਾ ਬਾਕੀ ਮੈਂਬਰਾਂ ਨਾਲ ਵੀ ਗੱਲ ਕਰਾਂ, ਅਜੇ ਮੈਂ ਨਹੀਂ ਕੀਤੀ। ਫਿਰ ਮੈਂ ਅਗਰ ਮੈਨੂੰ ਇਹ ਲੱਗੇਗਾ, ਅਗਰ ਮੇਰੀ ਸੰਗਤ ਮੈਨੂੰ ਕਹੇ ਕਿ ਵੀਰ ਜੀ ਤੁਸੀਂ ਅਸਤੀਫਾ ਦੇ ਦਿਓ, ਵੀਰ ਜੀ ਤੁਸੀਂ ਛੱਡ ਦਿਓ, ਮੈਂ ਸਰਕਾਰ ਨੂੰ ਇਹ ਗੱਲ ਲਿਖ ਦੇਵਾਂਗਾ ਕਿ ਬਿਲਕੁਲ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਡਿਜ਼ਾਲਵ ਕਰ ਦਿੱਤਾ ਜਾਵੇ। ਫਿਰ ਮੈਂ ਸੰਗਤ ਨੂੰ ਵੀ ਕਹਾਂਗਾ ਕਿ ਤੁਸੀਂ ਅਲੱਗ-ਅਲੱਗ ਪਲੇਟਫਾਰਮਾਂ ਤੋਂ ਸਰਕਾਰ ਨੂੰ ਇਹ ਗੱਲ ਲਿਖ ਦਿਓ ਕਿ ਇਸ ਨੂੰ ਕਮੇਟੀ ਨੂੰ ਡਿਜ਼ਾਲਵ ਕਰ ਦਿੱਤਾ ਜਾਏ, ਕਿਉਂਕਿ ਟੋਟਲ ਫੇਲ ਹੋ ਚੁੱਕੀ ਹੈ। ਇਹ ਕੌਮੀ ਹਿੱਤਾਂ ਨੂੰ ਪ੍ਰਾਇਓਰਟੀ ਨਹੀਂ ਦੇ ਰਹੀ, ਇਹ ਆਪਣੇ ਰੁਝੇਵਿਆਂ 'ਚ ਰੁੱਝ ਗਏ ਹਨ, ਇਹ ਆਪਣੇ ਹਉਮੈ ਤੇ ਈਗੋ ਦੇ ਸ਼ਿਕਾਰ ਹੋ ਚੁੱਕੇ ਹਨ। ਸੋ ਮੇਰੀ ਇੱਕ ਬੇਨਤੀ ਹੈ, ਮੈਂ ਸਮਝਦਾ ਸਾਰੀ ਸੰਗਤ ਵੀ ਇਸ ਨੂੰ ਅੱਛੀ ਤਰ੍ਹਾਂ ਸਮਝੇਗੀ ਔਰ ਮੇਰੇ ਮੈਂਬਰਾਂ ਸਾਹਿਬ ਔਰ ਮੇਰੇ ਪ੍ਰਧਾਨ ਸਾਹਿਬ ਇਸ ਗੱਲ ਨੂੰ ਅੱਛੀ ਤਰ੍ਹਾਂ ਸਮਝਣਗੇ ਔਰ ਇਹਦਾ ਪੋਜ਼ਿਟਿਵ ਤਰੀਕੇ ਦੇ ਨਾਲ ਇਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨਗੇ, ਤਾਂ ਕਿ ਇੱਕ ਅੱਛੀ ਅਸੀਂ ਲੋਕਾਂ ਨੂੰ ਇੱਕ, ਕਿਉਂਕਿ ਸਾਡੇ ਕੋਲ ਪੋਲੀਟੀਕਲ ਵੈਕਿਊਮ ਹੈ। ਜਦ ਤੱਕ ਪੋਲੀਟੀਕਲ ਵੈਕਿਊਮ ਹੈ, ਸਾਡਾ ਕੰਮ ਜਿੱਥੇ ਗੁਰੂ ਘਰਾਂ ਦੀ ਦੇਖਭਾਲ ਤੇ ਕਰਨਾ ਹੈ, ਉੱਥੇ ਨਾਲ ਕੌਮੀ ਜੋ ਸਾਡੀਆਂ ਮੁੱਦੇ ਹਨ, ਮਸਾਇਲ ਹਨ, ਉਹ ਸਰਕਾਰ ਤੱਕ ਪਹੁੰਚਾਉਣੇ ਹਨ। ਸਰਕਾਰ ਆਈ ਦੀ ਹੈ, ਸਰਕਾਰ ਗੱਲ ਸੁਣਨ ਨੂੰ ਤਿਆਰ ਹੈ। ਅਗਰ ਸਾਨੂੰ ਸੁਣਾਉਣ ਦੀ ਜਾਚ ਨਾ ਆਏ, ਫਿਰ ਇਹ ਸਾਡੀ ਗਲਤੀ ਹੋਵੇਗੀ, ਸਰਕਾਰ ਦਾ ਦੋਸ਼ ਨਹੀਂ ਹੋਵੇਗਾ। ਸੋ ਇਤਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਮੀਤ ਪ੍ਰਧਾਨ ਸਾਹਿਬ, ਪਹਿਲੀ ਗੱਲ ਤੇ ਆਪ ਜੀ ਨੂੰ ਬਹੁਤ ਬਹੁਤ ਮੁਬਾਰਕ ਹੈ। ਆਪ ਜੀ ਨੇ ਗੁਰੂ ਸਾਹਿਬ ਨੂੰ ਸਨਮੁਖ ਰੱਖ ਕੇ, ਸੰਗਤ ਨੂੰ ਸਨਮੁਖ ਰੱਖ ਕੇ ਇਹ ਗੱਲ ਬਾਹਰ ਲਿਆਂਦੀ ਹੈ, ਕਿਉਂਕਿ ਆਮ ਲੋਕਾਂ ਨੂੰ ਪਤਾ ਹੈ, ਆਮ ਲੋਕ ਗੱਲਾਂ ਕਰਦੇ ਸਨ, ਪਰ ਓਪਨਲੀ ਅੱਜ ਤੁਸੀਂ ਇਸ ਨੂੰ ਸਟੇਜ ਤੇ ਲੈ ਆਂਦਾ ਹੈ। ਇੱਕ ਮੈਂ ਤੁਹਾਡੇ ਪ੍ਰਧਾਨ ਸਾਹਿਬ ਨੂੰ ਮੁਬਾਰਕ ਵੀ ਕਰਾਂਗਾ, ਪ੍ਰਧਾਨ ਰਣਜੀਤ ਸਿੰਘ ਟੋਹਰਾ ਜੀ ਨੂੰ, ਕਿ ਉਹਨਾਂ ਨੇ ਇੱਕ ਪਿੱਛੇ ਇੱਕ ਵੀਡੀਓ ਪਾਇਆ ਸੀ ਪ੍ਰਾਪਰਟੀਜ਼ ਨੂੰ ਲੈ ਕੇ। ਬਹੁਤ ਵੱਡੀ ਗੱਲ ਹੈ, ਪਹਿਲੀ ਵਾਰ ਕਿਸੇ ਪ੍ਰਧਾਨ ਸਾਹਿਬ ਨੇ ਪ੍ਰਾਪਰਟੀਜ਼ ਦੀ ਗੱਲ ਕੀਤੀ ਹੈ। ਉਸ ਦੇ ਬਾਰੇ ਆਪ ਜੀ ਕੀ ਕਹੋਗੇ? ਔਰ ਤੁਹਾਨੂੰ ਮੈਂ ਬਹੁਤ ਬਹੁਤ ਮੁਬਾਰਕ ਦਿਆਂਗਾ ਕਿ ਤੁਸੀਂ ਓਪਨਲੀ ਇਸ ਗੱਲ ਨੂੰ ਸੰਗਤ ਵਿੱਚ ਲਿਆਂਦਾ ਹੈ। ਉਸ ਬਾਰੇ ਆਪ ਜੀ ਕੀ?
ਵੀਰ ਜੀ, ਬਿਲਕੁਲ, ਇਹ ਮੁੱਦਾ ਹੁਣ ਪ੍ਰਧਾਨ ਸਾਹਿਬ ਨੇ ਉੱਥੇ ਚੁੱਕਿਆ। ਇਸ ਤੋਂ ਪਹਿਲੇ ਵੀ ਅਸਾਂ ਕਮੇਟੀ 'ਚ ਮੁੱਦਾ ਡਿਸਕਸ ਕੀਤਾ ਸੀ। ਮੈਂ ਸਾਰੀ ਸੰਗਤ ਦੇ ਸਾਹਮਣੇ ਬਿਲਕੁਲ ਇਸ ਚੀਜ਼ ਨੂੰ ਕਲੀਅਰ ਕਰ ਦਿਆਂ ਕਿ ਸਾਡੀ ਕੌਮ ਦੀ ਪ੍ਰਾਪਰਟੀ ਜਿੱਥੇ ਵੀ ਕਿਸੇ ਨੇ ਇਨਕਰੋਚ ਕੀਤੀ ਹੈ, ਉਸ ਨੂੰ ਲਿਆਉਣ ਦਾ ਕੰਮ ਸਾਡਾ ਫਰਜ਼ ਬਣਦਾ ਹੈ। ਉਹ ਕੌਮ ਦੀ ਪ੍ਰਾਪਰਟੀ ਹੈ, ਕੌਮ ਦੇ ਕੋਲ ਆਉਣੀ ਚਾਹੀਦੀ ਹੈ। ਉਹ ਕਿਸੇ ਟਰਸਟ ਕੋਲ ਹੈ, ਕਿਸੇ ਇੰਡੀਵਿਜੂਅਲ ਦੇ ਕੋਲ ਹੈ, ਕਿਸੇ ਵੀ ਦੇ ਕੋਲ, ਅਗਰ ਸ਼ਖਸ ਦੇ ਕੋਲ ਸਾਡੇ ਕੌਮ ਦੀ ਕੋਈ ਪ੍ਰਾਪਰਟੀ ਹੈ, ਉਹ ਕੌਮ ਦੀ ਪ੍ਰਾਪਰਟੀ ਬਾਹਰ ਆਉਣੀ ਚਾਹੀਦੀ ਹੈ। ਉਹ ਕੌਮੀ ਹਿੱਤਾਂ ਲਈ ਇਸਤੇਮਾਲ ਹੋਣੀ ਚਾਹੀਦੀ ਹੈ, ਕੌਮੀ ਮਫਾਦ ਦੇ ਲਈ ਇਸਤੇਮਾਲ ਹੋਣੀ ਚਾਹੀਦੀ ਹੈ, ਨਾ ਕਿ ਸਾਡੇ ਪਰਸਨਲ ਮਫਾਦ ਲਈ ਇਸਤੇਮਾਲ ਹੋਵੇ। ਸੋ ਬਿਲਕੁਲ ਜਿੱਥੇ ਕਮੇਟੀ ਦਾ ਤਅੱਲੁਕ ਹੈ ਪ੍ਰਾਪਰਟੀਆਂ ਦਾ, ਬਿਲਕੁਲ ਮੈਂ ਕਮੇਟੀ ਦੇ ਨਾਲ ਹਾਂ ਕਿ ਇਹ ਪ੍ਰਾਪਰਟੀਆਂ ਆਉਣੀਆਂ ਚਾਹੀਦੀਆਂ। ਜਿੱਥੇ ਜਿੱਥੇ ਸਾਡੀਆਂ ਪ੍ਰਾਪਰਟੀਆਂ ਦੀ ਇਨਕਰੋਚਮੈਂਟ ਹੋਈ ਹੈ, ਉਹਨਾਂ ਨੂੰ ਖਾਲੀ ਕਰਾਉਣਾ ਸਾਡਾ ਫਰਜ਼ ਬਣਦਾ ਹੈ। ਇਸੇ ਕਰਕੇ ਅਗਰ ਮੈਂ ਅੱਜ ਅਪੀਲ ਕੀਤੀ ਹੈ, ਤੁਸੀਂ ਸਵਾਲ ਕੀਤਾ, ਇਸ ਅਪੀਲ ਵਿੱਚ ਇਹ ਵੀ ਆ ਜਾਏਗਾ ਕਿ ਸਾਡੇ ਇਕੱਠੇ ਹੋਣ ਦਾ ਇੱਕ ਇਹ ਵੀ ਫਾਇਦਾ ਹੋਏਗਾ ਕਿ ਸਾਡੇ ਕੌਮ ਦੀਆਂ ਜੋ ਪ੍ਰਾਪਰਟੀਆਂ ਹਨ, ਉਹ ਵੀ ਸੰਗਤ ਦੇ ਸਾਹਮਣੇ ਆਉਣਗੀਆਂ। ਕੌਣ ਕੌਣ ਨੇ ਇਨਕਰੋਚਰ ਹਨ, ਕਿਸ ਕਿਸ ਨੇ ਪ੍ਰਾਪਰਟੀਆਂ ਕੌਮ ਦੀ ਇਨਕਰੋਚ ਕਰਕੇ ਰੱਖੀਆਂ ਹਨ, ਸਾਰਾ ਸੰਗਤ ਦੇ ਸਾਹਮਣੇ ਆਉਣਾ ਚਾਹੀਦਾ। ਔਰ ਖਾਲੀ ਸਾਹਮਣੇ ਹੀ ਨਹੀਂ ਲਿਆਉਣਾ, ਇਹਨੂੰ ਇਕੱਠਾ ਕਰਕੇ ਕੌਮ ਦੇ ਹਵਾਲੇ ਕਰਕੇ ਆਈਏ, ਤਾਂ ਕਿ ਕੌਮ ਕਹੇ ਕਦੇ ਕੋਈ ਕਮੇਟੀ ਸੂਝਵਾਨ ਆਈ ਸੀ, ਉਹਨਾਂ ਨੇ ਉਪਰਾਲਾ ਕੀਤਾ, ਉਹਦੇ ਉਪਰਾਲਾ ਸਦਕਾ ਇਹ ਪ੍ਰਾਪਰਟੀਆਂ ਕੌਮ ਦੀਆਂ ਕੌਮ ਦੇ ਹਵਾਲੇ ਹੋਈਆਂ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਦੇ ਕੰਮ ਆ ਸਕਣ, ਕੌਮ ਦੇ ਕੰਮ ਆ ਸਕਣ। ਪ੍ਰਾਪਰਟੀਆਂ ਉਹੀ ਹੁੰਦੀਆਂ ਨੇ ਜਿਹੜੇ ਕੌਮ ਦੇ ਕੰਮ ਆ ਸਕਣ।
ਸਰਦਾਰ ਬਲਵਿੰਦਰ ਸਿੰਘ ਜੀ, ਇੱਕ ਸਵਾਲ ਹੈ ਛੋਟਾ ਜਿਹਾ। ਜਿਵੇਂ ਤੁਸੀਂ ਕਿਹਾ ਕਿ ਇਸ ਵੇਲੇ ਜਿਹੜੀ ਕਮੇਟੀ ਹੈ ਉਹ ਵੈਂਟੀਲੇਟਰ ਦੇ ਉੱਤੇ ਹੈ। ਹੁਣ ਵੈਂਟੀਲੇਟਰ ਦੇ ਉੱਤੇ ਹੈ ਜਾਂ ਸੀ, ਇੱਕ ਤਾਂ ਇਹ ਸਵਾਲ ਹੈ। ਦੂਸਰਾ ਕਿ ਅਗਰ ਉਹ ਵੈਂਟੀਲੇਟਰ ਦੇ ਉੱਤੇ ਸੀ ਤਾਂ ਤੁਸੀਂ ਜਿਹੜੇ ਡਾਕੂਮੈਂਟਸ ਲੈ ਕੇ ਇੱਕ ਮਹੀਨੇ ਬਾਅਦ ਆਉਣ ਦੀ ਗੱਲ ਕਰ ਰਹੇ ਹੋ, ਉਸ ਦੇ ਵਿੱਚ ਕੀ ਕੀ ਖੁਲਾਸੇ ਕਰਨ ਦੀ ਤੁਹਾਡੀ ਰਹੇਗੀ?
ਵੀਰ ਜੀ ਦੇਖੋ, ਅੱਜ ਜਦ ਮੈਂ ਜੋੜਨ ਦੀ ਗੱਲ ਕਰ ਰਿਹਾ ਨਾ, ਅੱਜ ਅਗਰ ਮੈਂ ਕੋਈ ਐਸੀ ਗੱਲ ਕਰਾਂਗਾ ਤਾਂ ਫਿਰ ਸਾਡੀ ਉਸ ਜੋੜਨ ਦੀ ਮੁਹਿੰਮ ਨੂੰ ਕਿਤੇ ਨਾ ਕਿਤੇ ਢਾਹ ਲੱਗਦੀ ਹੈ। ਬਾਕੀ ਵੀਰ ਮੇਰੇ, ਠੀਕ ਹੈ, ਤੁਹਾਡਾ ਸਵਾਲ ਬੜਾ ਜਾਇਜ਼ ਹੈ। ਅੱਜ ਵੈਂਟੀਲੇਟਰ ਤੇ, ਅਗਰ ਵੈਂਟੀਲੇਟਰ ਤੇ ਤੁਸੀਂ ਉਹਨੂੰ ਕਹੋ ਵੀ ਉਹਦੀ ਕੋਈ ਪਾਈਪ ਆਕਸੀਜਨ ਦੀ ਖਿੱਚ ਲਵਾਂ, ਤੇ ਪੇਸ਼ੈਂਟ ਉੱਥੇ ਹੀ ਖਤਮ ਹੋ ਜਾਏਗਾ। ਜਿਹੜੀ ਉਹਦੀ ਜਿਊਣ ਦੀ ਉਮੀਦ ਹੈ, ਉਹ ਖਤਮ ਹੋ ਜਾਏਗੀ। ਅੱਜ ਅਸਾਂ ਉਸ ਪਾਈਪ ਨੂੰ ਖਿੱਚਣਾ ਨਹੀਂ, ਕੋਸ਼ਿਸ਼ ਕਰਨੀ ਹੈ ਉਹਨੂੰ ਪ੍ਰੋਪਰ ਆਕਸੀਜਨ ਮਿਲੇ, ਪ੍ਰੋਪਰ ਟ੍ਰੀਟਮੈਂਟ ਮਿਲੇ, ਪ੍ਰੋਪਰ ਕੋਸ਼ਿਸ਼ ਕਰੀਏ ਜਿੱਥੇ ਜਿੱਥੇ ਸਾਡਾ ਵਾਹ ਲੱਗਦਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਮੈਂ ਇਸ ਰਿਸ਼ਤੇ ਨੂੰ ਬਚਾਉਣ ਦੀ ਗੱਲ ਕਰ ਰਿਹਾ, ਇਹਨੂੰ ਢਾਹ ਲਾਉਣ ਦੀ ਨਹੀਂ। ਮੁਬਾਰਕ ਹੈ ਤੁਹਾਡੇ ਸਵਾਲ ਨੂੰ, ਬੜਾ ਅੱਛਾ ਸਵਾਲ ਹੈ। ਮੌਕਾ ਆਉਣ ਦੇ ਬਾਅਦ, ਇੱਕ ਮਹੀਨੇ ਦੇ ਬਾਅਦ ਅਗਰ ਦੁਬਾਰਾ ਇਹ ਹਾਲਾਤ ਇਸ ਤਰ੍ਹਾਂ ਹੀ ਰਹੇ, ਇਹ ਵੈਂਟੀਲੇਟਰ ਤੇ ਰਹੇ, ਫਿਰ ਹਰ ਉਹ ਚੀਜ਼ ਮੈਂ ਸੰਗਤ ਦੀ ਕਚਹਿਰੀ 'ਚ ਰੱਖਾਂਗਾ। ਫਿਰ ਸੰਗਤ ਫੈਸਲਾ ਕਰੇਗੀ ਭਈ ਕੌਣ ਠੀਕ ਸੀ ਤੇ ਕੌਣ ਗਲਤ ਸੀ।
ਬਹੁਤ ਬਹੁਤ ਧੰਨਵਾਦ।
ਬਲਵਿੰਦਰ ਜੀ, ਬਹੁਤ ਧੰਨਵਾਦ। ਤੁਸੀਂ ਬੜੀ ਵਧੀਆ ਇੱਕ ਇਨੀਸ਼ੀਏਟਿਵ ਲਿਆ ਹੈ। ਸਾਨੂੰ ਵੀ ਸੰਗਤਾਂ, ਬੀਇੰਗ ਏ ਚੈਨਲ, ਅਸੀਂ ਸਾਰੇ ਵੀਰ ਇੱਥੇ ਬੈਠੇ ਹੋਏ ਹਾਂ, ਸਾਨੂੰ ਬਾਰ-ਬਾਰ ਇਹੀ ਕੁਐਸਚਨ ਪੁੱਛਿਆ ਜਾਂਦਾ ਕਿ ਤੁਸੀਂ ਕਿਉਂ ਨਹੀਂ ਪੁੱਛਦੇ DGPC ਨੂੰ? ਸ਼ਾਇਦ ਅਸੀਂ ਇਹ ਸਾਰੇ ਸੋਚਦੇ ਸੀ ਕਿ ਕੁੜਤਾ ਚੱਕਾਂਗੇ ਤੇ ਆਪਣਾ ਢਿੱਡ ਨੰਗਾ ਹੋਣਾ ਹੈ, ਪਰ ਅੱਜ ਤੁਸੀਂ ਇਹ ਗੱਲ ਕਰਕੇ ਸਾਡੇ ਸਾਰੇ ਹੀ ਸਵਾਲਾਂ ਤੇ ਇੱਕ ਵਿਰਾਮ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਵੀ ਆਸ ਕਰਾਂਗੇ ਕਿ ਤੁਸੀਂ ਜੋ ਅਪੀਲ ਕੀਤੀ ਹੈ ਪ੍ਰਧਾਨ ਸਾਹਿਬ ਨੂੰ, ਉਸ ਵਿੱਚ ਉਹ ਸੰਗਿਆਨ ਲੈਣ ਔਰ ਆਉਂਦੇ ਟਾਈਮ ਵਿੱਚ ਅਸੀਂ ਸਾਰੇ ਹੀ ਫਿਰ ਇਕੱਠੇ ਹੋ ਕੇ ਤੁਹਾਡੇ ਸਾਰਿਆਂ ਨੂੰ ਦਾ ਇਕੱਠੇ ਬੈਠ ਕੇ ਇੱਕ ਪ੍ਰੈਸ ਕਾਨਫਰੰਸ ਸੁਣੀਏ, ਜਿਹਦੇ ਵਿੱਚ ਸਾਨੂੰ ਸੰਗਤਾਂ ਤੱਕ ਇਹ ਮੈਸੇਜ ਜਾਏ ਕਿ ਅੱਜ ਅਸੀਂ ਫੇਰ ਇਕੱਠੇ ਹੋ ਗਏ ਹਾਂ ਤੇ ਅਸੀਂ ਕੌਮ ਵਾਸਤੇ ਕੰਮ ਕਰਨ ਵਾਸਤੇ, ਕਿਉਂਕਿ ਸੰਗਤ ਨੇ ਜਦ ਵੀ ਤੁਹਾਨੂੰ ਚੁਣਿਆ ਸੀ, ਕੌਮ ਦੇ ਕੰਮਾਂ ਵਾਸਤੇ ਚੁਣਿਆ ਸੀ। ਮੈਨੂੰ ਲੱਗਦਾ ਕਿ ਕਿਸੇ ਤੁਸੀਂ ਸਾਰੇ ਆਪਣੇ ਪਰਸਨਲ ਮੈਟਰਾਂ ਵਿੱਚ ਉਲਝ ਗਏ ਹੋ। ਇਸ ਬਾਰੇ ਕੀ ਕਹਿਣਾ ਚਾਹੋਗੇ?
ਵੀਰ ਜੀ, ਜਿਸ ਤਰ੍ਹਾਂ ਮੈਂ ਅਪੀਲ ਕੀਤੀ ਹੈ, ਇੱਕ ਅਪੀਲ ਮੈਂ ਫਿਰ ਕਰ ਦਿਆਂ ਕਿ ਅਗਰ ਮੈਂ ਕਦੇ ਕਿਸੇ ਦੀ ਬਾਕੀ ਦੀ ਗੱਲ ਕਰਾਂਗਾ ਤਾਂ ਮੈਂ ਆਪਣੇ ਵਿੱਚ ਵੀ ਮੈਂ ਕਹਿੰਦਾ, ਹਰ ਬੰਦੇ 'ਚ ਖਾਮੀਆਂ ਹੁੰਦੀਆਂ ਨੇ। ਮੈਂ ਕਦੇ ਨਹੀਂ ਇਹ ਗੱਲ ਕਮਿਟਮੈਂਟ ਕਰਦਾ ਭਈ 11 ਮੈਂਬਰਾਂ 'ਚੋਂ ਮੈਂ 11ਵਾਂ ਮੈਂਬਰ ਇਕੱਲਾ ਹੀ ਹਾਂ ਜਿਹਦੇ 'ਚ ਕੋਈ ਗਲਤੀ ਨਹੀਂ ਹੈ। ਮੇਰੀਆਂ ਹੀ ਕਮਜ਼ੋਰੀਆਂ ਹੋਣਗੀਆਂ। ਇਹ ਕਮਜ਼ੋਰੀਆਂ ਅਸੀਂ ਸਾਰੇ ਮੈਂਬਰਾਂ ਜੋ ਅਸੀਂ ਬੈਠ ਕੇ ਉੱਥੇ ਡਿਸਕਸ ਕਰਕੇ ਇਹਨਾਂ ਨੂੰ ਦੂਰ ਕਰਕੇ ਇਕੱਠੇ ਹੋਣ ਦੀ ਗੱਲ ਕਰੀਏ। ਆਪਣੇ ਡਿਫਰੈਂਸਿਸ ਹਨ, ਉਹਨਾਂ ਡਿਫਰੈਂਸਿਸ ਨੂੰ ਦੂਰ ਰੱਖੀਏ, ਕੌਮੀ ਹਿੱਤਾਂ ਦੇ ਲਈ, ਕੌਮੀ ਮਫਾਦ ਲਈ ਇਕੱਠੇ ਹੋ ਕੇ ਕੰਮ ਕਰੀਏ, ਸਾਡੇ ਲਈ ਅੱਛਾ ਹੋਵੇਗਾ। ਅਸੀਂ ਬਜਾਏ ਇਸ ਦੇ ਕਿ ਇੱਕ ਦੂਜੇ ਦੀ ਕਮਜ਼ੋਰੀ ਨੂੰ ਫਰੋਲੀਏ ਤੇ ਉਹ ਜ਼ਿਆਦਾ ਉਸ ਤੋਂ ਅੱਛਾ ਇਹ ਹੋਏਗਾ, ਅਸੀਂ ਜੋ ਜਿਹਦੇ 'ਚ ਚੰਗੇ ਗੁਣ ਹਨ ਉਹਨੂੰ ਨਾਲ ਜੋੜ ਕੇ ਉਹਦਾ ਫਾਇਦਾ ਲੈ ਕੇ ਤੇ ਅਸੀਂ ਇਹਨੂੰ ਕਰ ਸਕੀਏ, ਤਾਂ ਮੈਂ ਸਮਝਦਾ ਕੌਮ ਲਈ ਵੀ ਅੱਛਾ ਹੋਏਗਾ। ਸਾਡੇ ਇੰਡੀਵਿਜੂਅਲੀ ਸਾਡੇ ਆਉਣ ਵਾਲੇ ਵਕਤ 'ਚ ਅਸੀਂ ਦੁਬਾਰਾ ਕੌਮ ਦਾ ਸਾਹਮਣਾ ਨਹੀਂ ਕਰ ਪਾਵਾਂਗੇ। ਸਾਡੇ ਲਈ ਵੀ, ਸਾਡੀ ਸੰਗਤ ਲਈ, ਸਾਡੇ ਸਮਾਜ ਲਈ, ਸਾਡੇ ਕੌਮ ਦੇ ਭਵਿੱਖ ਲਈ ਅੱਛਾ ਹੋਵੇਗਾ ਕਿ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਹੀ ਇੱਕ ਐਸੀ ਕਮੇਟੀ ਹੈ ਜੋ 70% ਸਿੱਖ ਪਾਪੂਲੇਸ਼ਨ ਨੂੰ ਇੱਥੇ ਰਿਪਰੈਜ਼ੈਂਟ ਕਰਦੀ ਹੈ। ਅਗਰ ਸਾਡੀਆਂ ਇਹ ਖਾਮੀਆਂ ਆਉਣ ਵਾਲੇ ਦੇਖੇ ਨੌਜਵਾਨ ਵੀ ਸਾਨੂੰ ਕਦੇ ਮਾਫ ਨਹੀਂ ਕਰਨਗੇ, ਸਾਡੀ ਨਵੀਂ ਪੀੜ੍ਹੀ ਸਾਨੂੰ ਮਾਫ ਨਹੀਂ ਕਰੇਗੀ। ਹਰ ਵੇਲੇ ਸਵਾਲ ਪੁੱਛੇਗੀ, ਵੀਰ ਜੀ ਇੰਜ ਤੇ ਬੜਾ ਬੋਲਦੇ ਸੀ, ਜਦ ਤੁਹਾਨੂੰ ਮੌਕਾ ਦਿੱਤਾ ਫਿਰ ਤੁਸੀਂ ਕੀ ਕੀਤਾ? ਤੁਸੀਂ ਬੜੇ ਪ੍ਰਚਾਰਕ ਹੋ, ਤੁਸੀਂ ਬੜੇ ਐਕਟਿਵਿਸਟ ਹੋ, ਤੁਸੀਂ ਬੜੇ ਧਾਰਮਿਕ ਆਗੂ ਹੋ, ਲੇਕਿਨ ਜਦ ਕਰਨ ਦੀ ਵਾਰੀ ਆਈ ਤੁਸੀਂ ਡਿਲੀਵਰ ਨਹੀਂ ਕਰ ਪਾਏ। ਇਹ ਸਵਾਲੀਆ ਨਿਸ਼ਾਨ ਮੇਰੇ ਤੇ ਨਹੀਂ, ਸਾਡੇ ਹਰ ਮੈਂਬਰ ਤੇ ਸਵਾਲੀਆ ਨਿਸ਼ਾਨ ਚੁੱਕਿਆ ਜਾਏਗਾ, ਜਿਹਦਾ ਸ਼ਾਇਦ ਫਿਰ ਜਵਾਬ ਨਾ ਦੇ ਸਕੀਏ। ਔਰ ਸਾਧ ਸੰਗਤ ਜੀ, ਗੱਲ ਹੋਰ ਕਲੀਅਰ ਕਰ ਦਿਆਂ, ਕਈ ਵਾਰੀ 5 ਸਾਲਾਂ ਦੇ ਬਾਅਦ ਕਈਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਹੋਣਗੀਆਂ ਨਾ, ਫਿਰ ਬਾਅਦ ਚੋਂ ਲੋਕਾਂ ਨੇ ਸਵਾਲ ਚੁੱਕੇ ਸੰਗਤ ਨੇ, ਭਈ ਤੁਸੀਂ 5 ਸਾਲ ਫਿਰ ਖਾਮੋਸ਼ ਕਿਉਂ ਰਹੇ, ਫਿਰ ਤੁਸੀਂ ਅਹੁਦੇ ਦੇ ਨਾਲ ਚਿਪਕ ਕੇ ਕਿਉਂ ਰਹੇ? ਸੋ ਇਸ ਕਰਕੇ ਮੈਂ ਸਾਧ ਸੰਗਤ ਜੀ, ਇਸ ਅਹੁਦੇ ਨੂੰ ਤੁਸਾਂ ਬਖਸ਼ਿਆ, ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ, ਤੁਹਾਡੇ ਮਾਣ ਬਖਸ਼ਿਆ, ਤੁਹਾਡੇ ਦਿੱਤੇ ਦੇ ਅਹੁਦੇ। ਜਿਸ ਦਿਨ ਇਹ ਫੈਸਲਾ ਕਰੋਗੇ ਕਿ ਤੁਸੀਂ ਆਪਣੇ ਅਹੁਦੇ ਛੱਡ ਕੇ ਆ ਜਾਓ, ਸਾਧ ਸੰਗਤ ਜੀ, ਸਭ ਤੋਂ ਪਹਿਲੇ ਆਪਣਾ ਅਹੁਦਾ ਮੈਂ ਤੁਹਾਡੇ ਚਰਨਾਂ 'ਚ ਲੈ ਰੱਖਾਂਗਾ ਵੀ ਤੁਸਾਂ ਮਾਣ ਬਖਸ਼ਿਆ ਸੀ, ਇਹ ਮੇਰਾ ਅਹੁਦਾ ਪਿਆ ਜੇ। ਅਗਰ ਅਸੀਂ ਕੰਮ ਨਹੀਂ ਕਰ ਸਕਦੇ ਤਾਂ ਸਾਨੂੰ ਉਸ ਬਹਿਣ ਤੇ ਵੀ ਕੋਈ ਹੱਕ ਨਹੀਂ।
ਅੱਜ 17 ਜੁਲਾਈ ਹੈ, ਤੁਸੀਂ ਇੱਕ ਮਹੀਨੇ ਦਾ ਟਾਈਮ ਦਿੱਤਾ, it means ਕਿ 17 ਅਗਸਤ ਤੱਕ ਹੋ ਗਿਆ। ਅਗਰ 17 ਅਗਸਤ ਤੱਕ ਤੁਹਾਡਾ ਆਪਸ ਚੋਂ ਜੋ ਵੀ ਵਖਰੇਵੇਂ ਹਨ ਜਾਂ ਮਤਭੇਦ ਹਨ, ਅਗਰ ਕਲੀਅਰ ਨਹੀਂ ਹੁੰਦੇ, ਕਿਆ ਆਪ ਜੀ 18 ਅਗਸਤ ਨੂੰ ਮੁੜ ਕੇ ਪ੍ਰੈਸ ਕਾਨਫਰੰਸ ਕਰੋਗੇ ਇਸ ਤਰ੍ਹਾਂ ਹੀ?
ਬਿਲਕੁਲ ਵੀਰ ਜੀ, ਮੈਂ ਇੱਕ ਮਹੀਨੇ ਦਾ ਟਾਈਮ ਦਿੱਤਾ। ਇਸ ਤੋਂ ਕੁਝ ਦਿਨ ਉੱਪਰ ਥੱਲੇ ਜਦ ਅਗਰ ਗੱਲਬਾਤ ਹੁੰਦੀ ਹੋਏਗੀ, ਕਿਧਰੇ ਉਹ ਸਿਰੇ ਚੜ੍ਹੀ ਦੀ ਹੋਏਗੀ, ਤਾਂ ਉਸ ਗੱਲਬਾਤ ਦੇ ਵਿੱਚ ਬਿਲਕੁਲ ਉਸ ਨੂੰ ਕੰਮ ਅੱਗੇ ਕਾਇਮ ਰੱਖ, ਕੰਮ ਉੱਤੇ ਕੰਟੀਨਿਊ ਕਰਨ ਦੇ ਲਈ ਕੁਝ ਦਿਨ ਉੱਪਰ ਥੱਲੇ ਹੋਏ ਤੇ ਜੇ ਕੋਈ ਐਸੀ ਡੈਡਲਾਕ ਨਹੀਂ ਹੈ ਵੀ ਨਹੀਂ ਜੀ, ਉਸੇ ਡੇਟ ਨੂੰ ਹੀ ਮੈਂ ਕਰ ਦੇਵਾਂਗਾ, ਨਹੀਂ, ਐਸੀ ਧਮਕੀ ਵੀ ਨਹੀਂ ਹੈ। ਇਹ ਕਿਸੇ ਨੂੰ ਮੈਂ ਧਮਕੀ ਵੀ ਨਹੀਂ ਦੇ ਰਿਹਾ। ਸਿਰਫ ਕੌਮੀ ਹਿੱਤਾਂ ਨੂੰ ਮੁੱਖ ਰੱਖ ਕੇ ਮੈਂ ਕਹਿ ਰਿਹਾ ਕਿ ਵਕਤ ਨਾ ਜ਼ਾਇਆ ਕਰੀਏ, ਇੱਕ ਮਹੀਨੇ ਦਾ ਟਾਈਮ ਦੇ ਰਿਹਾ। ਉਹ ਤੋਂ ਬਾਅਦ ਫਿਰ ਮਜਬੂਰ ਹੋ ਕੇ ਮੈਨੂੰ ਆਉਣਾ ਪਏਗਾ। ਫਿਰ ਸੰਗਤ ਦੇ ਕਚਹਿਰੀ ਹਰ ਚੀਜ਼ ਰੱਖਾਂਗਾ, ਉਹਦੇ ਫਿਰ ਕੋਈ ਝਿਜਕ ਨਹੀਂ ਕਰਾਂਗਾ। ਔਰ ਜਦ ਮੈਂ ਸੰਗਤ ਦੇ ਸਾਹਮਣੇ ਰੱਖਾਂਗਾ, ਫਿਰ ਦੂਜਿਆਂ ਨੂੰ ਵੀ ਮੌਕਾ ਦਿਆਂਗਾ। ਅਗਰ ਮੇਰੀਆਂ ਵੀ ਕੋਈ ਐਸੀਆਂ ਚੀਜ਼ਾਂ ਹਨ ਜੋ ਮੈਂ 3 ਸਾਲਾਂ 'ਚ ਕੀਤੀਆਂ ਹੋਣ, ਜਿਹਦੇ ਨਾਲ ਕੌਮ ਨੂੰ ਢਾਹ ਲੱਗੀ ਹੋਵੇ, ਉਹ ਵੀ ਤੁਸੀਂ ਸੰਗਤ ਦੀ ਕਚਹਿਰੀ ਜ਼ਰੂਰ ਰੱਖੋ, ਤਾਂ ਕਿ ਸੰਗਤ ਫੈਸਲਾ ਕਰੇ ਭਈ ਕੌਣ ਠੀਕ ਤੇ ਕੌਣ ਗਲਤ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।